ਸਰਦਾਰ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੋ ਹੋਏ ਨੇ ਤੋਂ ਅੱਡੇ ਸਾਹਮਣੇ ਨਾ ਦੱਸਦਾ ਇਹ ਜਿਹੜੀ ਅੱਜ ਵੀ ਧੱਕਣਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟੜਲੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਐ ਚਿੱਟੀ ਘਰ ਕੱਲਾ ਛੱਡਦਾ ਮੈਂ ਉਸਤੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡਦੇ ਹੋ ਜੀ ਰਾਤ ਨੂੰ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮੋਰੋਂ ਸਿਕਿਉਰਿਟੀ ਵਿਦਰਾ ਕਰਤੀ ਨਿਆਤਾ ਕਰਤਾ ਸੁਖਵਿੰਦਰ ਬਾਈ ਦਾ ਜਮਾ ਕਰ ਲਿਆ ਜਿਆਤਾ ਕਰਦਾ ਇਹ ਮਾਗਰ ਪਕੇ ਹੋਏ ਨੇ ਪਹਿਲਾ ਉਹ ਤੋਂ ਸਭ ਕੁਝ ਵਿਡਰਾ ਕਰਦੇ ਐ ਜੇ ਜਦੋਂ ਉਹ ਦੇਖ ਲੈਣੇ ਵੀ ਹੁਣ ਜਮਾ ਕਰਦਾ ਹੁਣ ਜਿੰਦਾ ਹੁਣ ਜਿਹੜਾ ਮਰਜੀ ਬੁੱਕੀ ਦਾ ਡੈਂਟ ਚੋਂ ਤੇਜੋ ਉਹ ਗੋਲੀ ਮਾਰ ਕੇ ਤੁਰ ਗਿਆ ਹੁਣ ਜਿਹੜਾ ਜਿਹਦੇ ਨੇ ਲਾਹ ਹੁੰਦੀ ਐ ਲਾਗਦਾਨ ਕਿਹੜਾ ਇਕੜਾ ਵੇਚ ਕੇ ਲੰਘ ਜਾਗੇ ਘਰ ਮੂਰਤੀ ਨਾ ਜਾਵਾਂਗੇ ਕੱਲੇ-ਕੱਲੇ ਨਾ ਜਾਵਾਂਗੇ ਹੁਣ ਜਿਹਦਾ ਐ ਨਹੀਂ ਪਤਾ ਤੁਸੀਂ 50 ਜਣੇ ਖੜੋ ਕਿਹੜਾ ਬਸਲ ਕੱਢ ਕੇ ਗੋਲੀ ਮਾਰ ਤੂ ਉਹਦਾ ਕੀ ਹੰਮ ਹੈ ਬਾਈ ਕਾਦੂ ਤੋਂ ਬਚਤ ਕਰਨ ਇਹਨਾਂ ਦਾ ਮਾਹੌਲੀ ਉਦਾਰ ਸਰਚਤਾ ਹਰੇਕ ਦੀਦੀ ਮੀਡੀਆ ਜਿਹੜੀ ਹਰੇਕ ਕੋਲੇ ਪਹੁੰਚੋਲ ਹੈ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਹੈ ਜਿਹੜੇ ਵਿਦਵਾਕ ਚੰਗੀ ਲੈਣਦੇ